Amritpal Singh Mehron ਨੇ ਸਿਰੰਡਰ ਕਰ ਦੇਣਾ ਜਾਂ ਨਹੀਂ ਕਰਨਾ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਆ, ਉਹ ਆਪਸ ਦੇ ਵਿੱਚ ਠੈਂਗ ਮਠੈਂਗੀ ਹੋਣ ਲੱਗੇ ਪਏ ਆ। ਕੋਈ ਇਹ ਗੱਲ ਕਹਿੰਦਾ ਵੀ ਭਾਈ ਦੁਬਈ ਦੇ ਵਿੱਚ ਭੱਜ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਤੇ ਕਈ ਇਹ ਗੱਲ ਕਹਿੰਦੇ ਵੀ ਇਹ ਕਿਹੜੀ ਸੂਰਮਗਤੀ ਹੋਈ ਵੀ ਭਾਈ ਆਪਾਂ ਦੁਬਈ ਦੇ ਵਿੱਚ ਕੁੜੀ ਨੂੰ ਮਾਰ ਕੇ ਭੱਜ ਗਏ ਆ। ਮੇਰੀ ਬੇਨਤੀ ਆ ਵੀ ਆਪਸ ਦੇ ਵਿੱਚ ਇੱਕ ਦੂਜੇ ਦੀ ਜਿਹੜੇ ਦਫਾ ਪੱਟਦੇ ਆ, ਜਿਹੜੇ ਮਿੱਟੀ ਪੱਟ ਰਹੇ ਆ, ਤੇ ਸਿੱਖ ਸਿੱਖ ਦੇ ਖਿਲਾਫ ਜਿਹੜਾ ਭੁਗਤ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਆ ਕੇ ਆਪਦਾ ਘੜਮੱਸ ਨਾ ਪੇਸ਼ ਕਰਿਆ ਕਰੋ। ਜਿਹੜਾ ਵੀ ਤੁਹਾਡਾ ਰੌਲਾ, ਉਹ ਕਮਰੇ ਦੇ ਵਿੱਚ ਬੈਠ ਕੇ ਜਾਂ ਕਿਸੇ ਸ਼ਹਿਰ ਪਿੰਡ ਦੇ ਵਿੱਚ, ਨਗਰ ਖੇੜੇ ਦੇ ਵਿੱਚ ਬੈਠ ਕੇ ਮਸਲਾ ਹੱਲ ਕਰ ਲਿਆ ਕਰੋ। ਦੁਨੀਆ ਭਰ ਦੇ ਵਿੱਚ ਮਿੱਟੀ ਪਟਾਉਣ ਦੇ ਵਿੱਚ ਸਾਡਾ ਆਪਣਾ ਬਹੁਤ ਯੋਗਦਾਨ ਆ, ਆਪਾਂ ਇਵੇਂ ਨਾ ਕਰਿਆ ਕਰੀਏ। ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਪੋਸਟਮਾਰਟਮ ਦੀ ਰਿਪੋਰਟ ਆ ਗਈ ਆ। ਉਹਦੇ ਵਿੱਚ ਉਹਦੀ ਮੌਤ ਦਾ ਕਾਰਨ ਦਮ ਘੁੱਟਣਾ, ਉਹਦੇ ਵਿੱਚ ਉਹਦੀ ਮੌਤ ਦਾ ਕਾਰਨ ਗਲ ਘੁੱਟਣਾ, ਇਹ ਬਿਲਕੁਲ ਗੱਲ ਕਲੀਅਰ ਹੋ ਗਈ ਆ। ਪਰ ਉਹਦੇ ਸਰੀਰ ਦੇ ਕੁਝ ਅੰਗਾਂ ਦੇ ਉੱਤੇ ਸੱਟਾਂ ਵੀ ਆ। ਉਹਦੇ ਸਰੀਰ ਦੇ ਹੋਰ ਅੰਗਾਂ ਤੋਂ ਇਲਾਵਾ ਗੁਪਤ ਅੰਗ ਦੇ ਕੋਲ ਵੀ ਇੱਕ ਸੱਟ ਦਾ ਨਿਸ਼ਾਨ ਆ। ਇਹ ਹੁਣ ਪਤਾ ਲੱਗੂਗਾ ਵਿਸਰਾ ਰਿਪੋਰਟ ਆਉਣ ਤੋਂ ਬਾਅਦ। ਵਿਸਰਾ ਰਿਪੋਰਟ ਕੀ ਹੁੰਦੀ ਆ, ਸ਼ਾਇਦ ਕੁਝ ਪੰਜਾਬੀਆਂ ਨੂੰ ਨਾ ਪਤਾ ਹੋਵੇ। ਪੋਸਟਮਾਰਟਮ ਦੀ ਰਿਪੋਰਟ ਛੇਤੀ ਆ ਜਾਂਦੀ ਹੈ। ਵਿਸਰਾ ਰਿਪੋਰਟ ਮਰਨ ਦੇ ਕਾਰਨਾਂ ਦਾ ਜਾਂ ਮਰਨ ਤੋਂ ਕੁਝ ਮਿੰਟ ਜਾਂ ਕੁਝ ਘੰਟੇ ਪਹਿਲਾਂ ਦੀਆਂ ਸਥਿਤੀਆਂ ਦਾ ਵੇਰਵਾ ਬਿਆਨ ਕਰਨ ਵਾਲੀ ਰਿਪੋਰਟ ਹੁੰਦੀ ਹੈ, ਜਿਹੜੀ ਕਿ ਬਹੁਤ ਤਫਸੀਲ ਦੇ ਵਿੱਚ, ਬਹੁਤ ਬਰੀਕੀ ਦੇ ਵਿੱਚ ਹੁੰਦੀ ਹੈ। ਉਹਦੇ ਵਿੱਚ ਇਹ ਪਤਾ ਲੱਗ ਜਾਂਦਾ ਜੀ ਕਿ ਭਾਈ ਮਰਨ ਤੋਂ ਪਹਿਲਾਂ ਜਾਂ ਉਹਨੂੰ ਮਾਰਨ ਤੋਂ ਪਹਿਲਾਂ ਬੰਦੇ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ, ਉਹਦੇ ਨਾਲ ਸਰੀਰਕ ਵਧੀਕੀ ਹੋਈ ਕਿ ਨਹੀਂ, ਉਹਦਾ ਕੋਈ ਜਬਰ ਜਨਾਹ ਹੋਇਆ ਕਿ ਨਹੀਂ, ਉਹਨੂੰ ਕਿਸ ਤਰੀਕੇ ਨਾਲ ਮਾਰਿਆ ਗਿਆ, ਉਹਦੇ ਪਿੱਛੇ ਹੋਰ ਕਿਹੜੇ-ਕਿਹੜੇ ਕਾਰਨ ਆ, ਉਹਦੇ ਸਰੀਰ ਦੇ ਵਿੱਚ ਹੋਰ ਕੀ ਕੀ ਆ, ਜਿਹੜੀਆਂ ਉਹਦੇ ਤੇ ਅੰਗਾਂ ਦੇ ਉੱਤੇ ਸੱਟਾਂ ਦੇ ਨਿਸ਼ਾਨ ਆ, ਇਹ ਕਿੰਨੀ ਦਬਾਅ ਦੇ ਵਿੱਚ ਕੀ ਕੀ ਕੁਝ ਉਹਦੇ ਨਾਲ ਹੋਇਆ ਹੋਊਗਾ। ਇਹ ਪੋਸਟਮਾਰਟਮ ਦੀ ਰਿਪੋਰਟ ਤੋਂ ਵਿਸਰਾ ਰਿਪੋਰਟ ਭਿੰਨ ਹੁੰਦੀ ਆ ਤੇ ਇਹਦੇ ਵਿੱਚੋਂ ਕੱਲੀ-ਕੱਲੀ ਗੱਲ ਦੀ ਬਰੀਕੀ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਮਰਨ ਦੇ ਜਾਂ ਮਾਰਨ ਦੇ ਕਾਰਨਾਂ ਦੀ ਤਫਸੀਲ ਸਾਹਮਣੇ ਆਉਂਦੀ ਆ। ਮੋਟੀ-ਮੋਟੀ ਗੱਲ ਨਹੀਂ, ਉਹ ਬਰੀਕੀ ਦੇ ਨਾਲ। ਜਿਵੇਂ ਕਿ ਆਪਾਂ ਇਹ ਗੱਲ ਕਹਿੰਦੇ ਕਿ ਪਹਿਲਾਂ ਤਾਂ ਆਪਾਂ ਸਿੱਧਾ ਲਿਵਰ ਦਾ ਟੈਸਟ ਕਰਵਾ ਲੈਂਦੇ ਸੀ ਵੀ ਲਿਵਰ ਕਿਵੇਂ ਆ। ਹੁਣ ਉਤਲੇ ਟੈਸਟ ਆ ਗਏ ਆ, ਉਹ ਬਿਲਕੁਲ ਪਤਾਲ ਦੇ ਵਿੱਚੋਂ ਜਿਵੇਂ ਗੱਲ ਕੱਢ ਲਿਆਉਂਦੇ ਹੁੰਦੇ ਆ ਵੀ ਭਾਈ ਇਹਦੇ ਪਿੱਛੇ ਇੱਕ ਆਹ ਕਾਰਨ ਆ, ਇੱਕ ਇਹਦੇ ਪਿੱਛੇ ਆਹ ਕਾਰਨ ਆ, ਇਹਦੇ ਵਿੱਚ ਇਹਦੀ ਵਾਧ ਆ, ਇਹਦੀ ਘਾਟ ਆ, ਇਸ ਤਰੀਕੇ ਦੇ ਨਾਲ। ਉਵੇਂ ਹੀ ਜਿਹੜੀ ਇਹ ਵਿਸਰਾ ਰਿਪੋਰਟ ਆ, ਇਹ ਤੁਹਾਡੀ ਮੌਤ ਜਾਂ ਜਿਹੜੀ ਵੀ ਮੌਤ ਹੋਈ ਆ, ਉਹਦੇ ਵੱਖੋ ਵੱਖਰੇ ਕਾਰਨਾਂ ਦੀ ਤਫਸੀਲ ਲੈ ਕੇ ਸਾਹਮਣੇ ਆਉਂਦੀ। ਖੈਰ, ਇਹ ਉਹ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਭਾਈ ਉਹਦੇ ਨਾਲ ਮਰਨ ਤੋਂ ਪਹਿਲਾਂ ਜਾਂ ਮਾਰਨ ਤੋਂ ਪਹਿਲਾਂ ਕੋਈ ਸਰੀਰਕ ਵਧੀਕੀ ਕੀਤੀ ਗਈ ਕਿ ਨਹੀਂ, ਕੋਈ ਜਿਨਸੀ ਸ਼ੋਸ਼ਣ ਕੀਤਾ ਗਿਆ ਕਿ ਨਹੀਂ। ਇਹ ਗੱਲ ਮੈਂ ਕਿਉਂ ਕਹਿਣਾ? ਕਿਉਂਕਿ ਪੰਜਾਬ ਦੇ ਹੀ ਰਹਿਣ ਵਾਲੇ ਕੁਝ ਕੁ ਲੋਕਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਆ ਕਿ Amritpal Singh Mehron ਤੇ ਉਹਦੇ ਨਾਲ ਦੇ ਦੋ ਸਾਥੀ ਜਿਹੜੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਜਿਹੜੇ ਹੁਣ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ, ਸ਼ਾਇਦ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ, ਉਹਨਾਂ ਦੇ ਵੱਲੋਂ ਕਮਲ ਕੌਰ ਦੇ ਨਾਲ ਪਹਿਲਾਂ ਜ਼ਿਆਦਤੀ ਕੀਤੀ ਗਈ ਹੈ, ਧੱਕਾ ਕੀਤਾ ਗਿਆ ਸਰੀਰਕ, ਤੇ ਬਾਅਦ ਦੇ ਵਿੱਚ ਉਹਨੂੰ ਮਾਰਿਆ ਗਿਆ। ਹੁਣ ਕਈ ਲੋਕ ਇਹ ਗੱਲ ਕਹੀ ਜਾਂਦੇ ਵੀ ਇਹ ਤਾਂ ਕਾਮ ਦੇ ਭੁੱਖੇ ਲੋਕ ਆ, ਇਹਨਾਂ ਨੇ ਆਹੀ ਕੁਝ ਕਰਨੀ, ਇਹਨਾਂ ਨੇ ਕਰਤੂਤ ਵਿਖਾ ਦਿੱਤੀ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਐਦਾਂ ਦੀ ਗੱਲ ਹੈ ਨਹੀਂ, ਇਹ ਤਾਂ ਕੰਜਰ ਲੋਕ ਨੇ, ਮਾੜੇ ਲੋਕ ਨੇ, ਘਟੀਆ ਲੋਕ ਨੇ, ਜਿਨ੍ਹਾਂ ਦੇ ਵੱਲੋਂ ਆਹ ਦੋਸ਼ ਲਾਏ ਜਾ ਰਹੇ ਆ। ਮੇਰੀ ਦੋਵਾਂ ਧਿਰਾਂ ਨੂੰ ਬੇਨਤੀ ਆ, ਹਾਲੇ ਠਰਮਾ ਰੱਖੋ, ਨਾ ਕਿਸੇ ਨੂੰ ਚੰਗਾ ਕਹੋ, ਨਾ ਕਿਸੇ ਨੂੰ ਮਾੜਾ ਕਹੋ। ਹੋ ਸਕਦਾ ਕੋਈ ਸਰੀਰਕ ਵਧੀਕੀ ਨਾ ਕੀਤੀ ਹੋਵੇ, ਕੋਈ ਜ਼ਿਆਦਤੀ ਨਾ ਕੀਤੀ ਹੋਵੇ, ਤੇ ਹੋ ਸਕਦਾ ਭਾਈ ਕੀਤੀ ਹੋਵੇ, ਇਹ ਆਉਣ ਵਾਲੇ ਵਕਤ ਨੇ ਤੈਅ ਕਰ ਦੇਣਾ। ਤੇ ਜਿਹੜੀ ਗੱਲ ਰਿਪੋਰਟ ਦੇ ਉੱਤੇ ਨਿਰਭਰ ਕਰਦੀ ਆ, ਤੇ ਉਹਦੇ ਲਈ ਆਪਾਂ ਪਹਿਲਾਂ ਹੀ ਕਿਉਂ ਸਿੰਗ ਫਸਾਈ ਬੈਠੇ ਆ, ਆਪਾਂ ਇਹਦੇ ਵੱਲ ਗੌਰ ਕਰੀਏ।
ਦੁਨੀਆ ਭਰ ਦੇ ਵਿੱਚ ਸਾਡੀ ਦਫਾ ਪੱਟਣ ਦੇ ਲਈ ਕੋਈ ਹੋਰ ਨਹੀਂ, ਆਪਾਂ ਆਪ ਜ਼ਿੰਮੇਵਾਰ ਆ। ਹੁਣ ਕਿਹੜਾ ਸਾਡੀ ਮੁਗਲਾਂ ਨਾਲ ਲੜਾਈ ਹੁੰਦੀ ਆ, ਹੁਣ ਤਾਂ ਸਿੱਖ ਦੀ ਸਿੱਖ ਨਾਲ ਹੀ ਚੱਲਦੀ ਆ। ਮੁੱਦਾ ਕਿਸੇ ਦਾ ਹੁੰਦਾ ਤੇ ਫਸ ਆਪਾਂ ਜਾਣਾ ਹੁੰਦਾ ਵਿੱਚ। ਅੱਧੇ ਕੁ ਲੋਕ ਉਹਦੇ ਪੱਖ ਦੇ ਵਿੱਚ ਹੋ ਜਾਂਦੇ, ਅੱਧੇ ਕੁ ਲੋਕ ਇੱਧਰਲੇ ਪੱਖ ਦੇ ਵਿੱਚ ਹੋ ਜਾਂਦੇ ਆ, ਤੇ ਫਿਰ ਆਪਾਂ ਅਖੀਰ ਤੇ ਕਹਿਣਾ ਹੁੰਦਾ ਏਜੰਸੀਆਂ ਨੇ ਪਾਟਕ ਪਾਤੀ ਸਾਡੇ ਵਿੱਚ। ਏਜੰਸੀਆਂ ਜੁੰਸੀਆਂ ਦਾ ਤਾਂ ਬਹੁਤ ਬਾਅਦ ਦਾ ਕੰਮ ਹੋਊਗਾ, ਪਹਿਲਾਂ ਤਾਂ ਆਪਣੀ ਚਾਰ ਬੰਦਿਆਂ ਦੀ ਕਿਸੇ ਨਾਲ ਬਣਦੀ ਆ, ਪਹਿਲਾਂ ਇਹ ਸੋਚੀਏ ਆਪਾਂ। ਹੁਣ ਉਸ ਤੋਂ ਅਗਲੀ ਗੱਲ ਆ ਗਈ, ਮੈਂ ਨਾ ਪਰਸੋਂ ਇੱਕ ਪ੍ਰਵਾਸੀ ਮਜ਼ਦੂਰ ਨੂੰ, ਜਿਹਨੂੰ ਆਪਾਂ ਭਈਆ ਕਹਿ ਦਿੰਦੇ ਆ, ਪ੍ਰਵਾਸੀ ਮਜ਼ਦੂਰ ਦੇ ਨਾਲ ਗੱਲ ਕੀਤੀ। ਉਹ ਸੀਗਾ ਜੀ ਝੋਨਾ ਲਾਉਣ ਦਾ ਕੰਮ ਕਰਦਾ। ਮੇਰੀ ਇੱਛਾ ਹੁੰਦੀ ਆ ਬੰਦੇ ਨੂੰ ਥੋੜ੍ਹਾ ਜਿਹਾ ਖੁਰਚ ਕੇ ਜਾਣੀਏ ਵੀ ਭਾਈ ਇਹਦੇ ਵਿੱਚ ਆਹ ਵੀ ਗੱਲ ਆ, ਆਹ ਵੀ ਗੱਲ ਆ। ਮੈਂ ਇਹਨੂੰ ਕਿਹਾ ਜੀ ਕਿ ਕੰਮ ਕਿਵੇਂ ਚੱਲਦਾ, ਜ਼ਿੰਦਗੀ ਕਿਵੇਂ ਆ? ਕਹਿੰਦਾ ਬਹੁਤ ਅੱਛਾ ਹੈ, ਠੀਕ ਹੈ, ਟਾਈਮ ਪਾਸ ਹੋ ਰਹਾ ਹੈ, ਫੈਮਿਲੀ ਕੋ ਪੈਸੇ ਭੇਜਤੇ हैं। ਮੈਂ ਕਿਹਾ ਜੀ ਕਿੰਨੇ ਮਹੀਨੇ ਲਾਓਗੇ? ਕਹਿੰਦਾ ਹਮ ਯਹਾਂ 4 ਮਹੀਨੇ ਔਰ ਲਗਾਏਂਗੇ, ਉਸਕੇ ਬਾਅਦ ਹਮ 1 ਮਹੀਨੇ ਕੇ ਲਈ ਯੂਪੀ ਜਾਏਂਗੇ। ਉਹਨੇ ਆਪਦੀਆਂ ਚਲੋ ਗੱਲਾਂ ਕਹਿਤੀਆਂ, ਬਹੁਤ ਵਧੀਆ ਗੱਲ। ਮੈਂ ਕਿਹਾ ਜੀ ਤੁਸੀਂ ਫਿਰ ਮਨੋਰੰਜਨ ਕਿਵੇਂ ਕਰਦੇ ਹੋ? ਸਾਰੀ ਦਿਹਾੜੀ ਤੁਸੀਂ ਆ ਕੋਡੇ ਹੋ ਕੇ ਝੋਨਾ ਲਾਉਂਦੇ ਹੋ, ਝੁੱਕ ਕੇ ਝੋਨਾ ਲਾਉਂਦੇ ਹੋ, ਤੁਹਾਡੀ ਤਾਂ ਪਿੱਠ ਨਹੀਂ ਸਿੱਧੀ ਹੁੰਦੀ ਹੋਣੀ, ਫਿਰ ਮਨੋਰੰਜਨ ਕਿਵੇਂ ਕਰਦੇ, ਜ਼ਿੰਦਗੀ ਕਿਵੇਂ ਜਿਉਂਦੇ ਆ? ਹਮ ਕਹਿੰਦਾ ਮੋਬਾਈਲ ਪਰ ਵੀਡੀਓ ਦੇਖਤਾ ਹੂੰ। ਮੈਂ ਕਿਹਾ ਜੀ ਕਿੰਨੀ ਕੁ ਦੇਰ ਦੇਖਦੇ ਆ? ਕਹਿੰਦਾ 1 ਘੰਟਾ ਸਵਾ ਘੰਟਾ ਹਮ ਡੇਲੀ ਰਾਤ ਕੋ ਸੋਨੇ ਸੇ ਪਹਿਲੇ ਦੇਖਤਾ ਹੂੰ। ਮੈਂ ਕਿਹਾ ਜੀ ਫਿਰ ਤੁਸੀਂ ਯੂਪੀ ਦੇ ਬਹੁਤ ਸਾਰੇ ਲੋਕ ਐਸੇ ਹੋਣਗੇ ਜਿਹੜੇ ਕਿ ਬੇਢੱਬੀਆਂ ਗੱਲਾਂ ਕਰਦੇ, ਬਿਹਾਰ ਦੇ ਲੋਕ ਹੋਣਗੇ, ਮੱਧ ਪ੍ਰਦੇਸ਼ ਦੇ ਲੋਕ ਹੋਣਗੇ, ਜਿਹੜੇ ਗੈਰ ਪੰਜਾਬੀ, ਕਹਿਣ ਦਾ ਭਾਵ ਜਿਨ੍ਹਾਂ ਦੀ ਤੁਹਾਨੂੰ ਗੱਲ ਪਸੰਦ ਨਹੀਂ, ਤੁਸੀਂ ਉਹਨਾਂ ਦੀ ਦਫਾ ਕਿੰਨੀ ਕੁ ਪੱਟਦੇ ਹੋ ਵੀ ਕਮੈਂਟ ਦੇ ਵਿੱਚ ਉਹਦੀ ਧੀ ਦੀ ਭੈਣ ਦੀ ਕਰਦੇ, ਜਿਵੇਂ ਅਸੀਂ ਪੰਜਾਬੀ ਕਰਦੇ ਹੁੰਨੇ ਆ। ਕਹਿੰਦਾ ਹਮਾਰੇ ਪਾਸ ਇਤਨਾ समय नहीं होता, हम देखते ही नहीं उनको, अगर देखते हैं हम बोलते हैं, ये बोलता तो बोलता रहे, हम कोई और चीज़ देख लेते हैं। ਮੈਂ ਮਨ ਦੇ ਵਿੱਚ ਸੋਚਿਆ ਯਾਰ ਸਾਡੇ ਨਾਲੋਂ ਤਾਂ ਇਹੀ ਚੰਗੇ ਆ। ਜੇ ਕਿਸੇ ਦੇ ਨਾਲ ਵਿਚਾਰਧਾਰਕ ਮਤਭੇਦ ਆ, ਉਹਨੂੰ ਕਹਿੰਦੇ ਦਫਾ ਮਾਰ, ਮੈਂ ਕੀ ਲੈਣਾ। ਸਾਡੇ ਵਾਲੇ ਤਾਂ ਮੈਂ ਨਾ ਵੀ ਉੱਤੋਂ ਦੀ ਵਲ ਭੰਨ ਕੇ ਆਉਂਦੇ ਆ ਵੀ ਲੜਨ ਦੇ ਵਾਸਤੇ। ਸਾਡੇ ਵਾਲਿਆਂ ਦੇ ਕੋਲੇ ਵਕਤ ਕਿੰਨਾ, ਵਿਹਲੇ ਕਿੰਨੇ ਅਸੀਂ ਵੀ ਭਾਈ ਉਹਨੂੰ ਗਾਲ ਕੱਢਤੀ, ਉਹਦੀ ਧੀ ਦੀ ਭੈਣ ਦੀ ਕਰਤੀ, ਉਹਨੂੰ ਕੁਛ ਕਹਿਤਾ, ਉਹਨੂੰ ਕੁਛ ਕਹਿਤਾ। ਅਸੀਂ ਤਾਂ ਆਪਦੇ ਖੇਤਾਂ ਦੇ ਵਿੱਚ ਝੁੱਕ ਕੇ ਕੋਡੀ ਢੂਈ ਜਿਹੜਾ ਉਹ ਝੋਨਾ ਲਾਉਣ ਵਾਲਿਆਂ ਨੂੰ ਆਪਾਂ ਸੁਣ ਲਈਏ, ਦੇਖ ਲਈਏ ਵੀ ਭਾਈ ਇਹ ਕੀ ਕਰਦੇ ਆ। ਇਹ ਵੀ ਸਾਡੇ ਨਾਲੋਂ ਇਸ ਮਾਮਲੇ ਦੇ ਵਿੱਚ ਚੰਗੇ ਆ। ਜਿਹੜਾ ਬੰਦਾ ਕਿਸੇ ਨੂੰ ਗਾਲਾਂ ਨਹੀਂ ਕੱਢਦਾ, ਸੱਭਿਅਕ ਉਹ ਆ। ਜਿਹੜਾ ਬੰਦਾ ਚੰਗੇ ਸੁਥਰੇ ਸ਼ਬਦਾਂ ਦੀ ਵਰਤੋਂ ਕਰਦਾ, ਚੰਗਾ ਉਹ ਆ। ਹੁਣ ਜਿਵੇਂ ਆਪਸ ਦੇ ਵਿੱਚ ਲੜੋ ਲੜਾਈਆਂ ਚੱਲਦੀਆਂ, ਮੈਨੂੰ ਇਹਦੇ ਤੇ ਹੈਰਾਨੀ ਹੁੰਦੀ ਵੀ ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਮੁੱਦੇ ਤੇ ਲੜੀ ਜਾਓਗੇ ਆਪਸ ਦੇ ਵਿੱਚ। ਤੁਹਾਨੂੰ ਚੰਗਾ ਲੱਗਦਾ ਬਹੁਤ ਵਧੀਆ ਗੱਲ ਆ, ਤੁਹਾਨੂੰ ਨਹੀਂ ਚੰਗਾ ਲੱਗਦਾ ਬਹੁਤ ਵਧੀਆ ਗੱਲ ਆ। ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ। ਕਾਨੂੰਨ ਦੀ ਨਜ਼ਰ ਦੇ ਵਿੱਚ ਕਤਲ ਇੱਕ ਕਤਲ ਆ, ਉਹ ਭਾਵੇਂ ਕਿਸੇ ਵੀ ਕਾਰਨ ਕਰਕੇ ਕੀਤਾ ਗਿਆ ਹੋਵੇ, ਕਤਲ ਤਾਂ ਕਤਲ ਆ। ਹੁਣ ਕਈ ਵਾਰੀ ਬੰਦੇ ਕਹਿਣਗੇ ਲੈ ਜੀ ਇਹਦੇ ਪਿੱਛੇ ਐਂ ਥੋੜ੍ਹੀ ਹੁੰਦਾ ਇਹ ਐਂ। ਇਹ ਆਪਾਂ ਫੇਸਬੁੱਕ ਦੇ ਉੱਤੇ ਆਪਾਂ ਸੁਪਰੀਮ ਕੋਰਟ ਨਹੀਂ ਨਾ ਲਾ ਸਕਦੇ, ਉਹ ਮਾਣਯੋਗ ਅਦਾਲਤਾਂ ਦਾ ਕੰਮ ਆ। ਤੇਲ ਤੇ ਤੇਲ ਦੀ ਧਾਰ ਦੇਖੋ, ਕੁਝ ਕੁ ਸਮਾਂ ਵੀ ਲੈ ਲਿਆ ਕਰੋ। ਤੱਤ ਭੜੱਤੇ ਹੋ ਕੇ ਵੀ ਹੁਣੇ ਹੀ ਫੈਸਲਾ ਕਰ ਲਓ, ਹੁਣੇ ਹੀ ਮੇਰੇ ਮੁਤਾਬਕ ਹੋ ਜੇ। ਅੱਜ ਕੱਲ੍ਹ ਤਾਂ ਸਥਿਤੀ ਇਹ ਬਣੀ ਪਈ ਆ ਪੰਜਾਬੀਆਂ ਦੀ ਵੀ ਜੇਕਰ ਮੈਨੂੰ ਤੁਹਾਡੇ ਵਿਚਾਰ ਨਹੀਂ ਪਸੰਦ ਆਉਂਦੇ ਤਾਂ ਮੈਂ ਕਹਿਣ ਲੱਗ ਜਾਂਦਾ ਤੁਸੀਂ ਗੱਦਾਰ ਹੋ, ਤੁਹਾਨੂੰ ਮੇਰੇ ਵਿਚਾਰ ਨਹੀਂ ਪਸੰਦ ਆਉਂਦੇ ਤੁਸੀਂ ਕਹਿਣ ਲੱਗਦੇ ਵਿਕੇ ਹੋ। ਅੱਜ ਕੱਲ੍ਹ ਬਸ ਇਹ ਵੀ ਸਾਨੂੰ ਸਾਡੇ ਮੁਤਾਬਕ ਚੱਲਦਾ ਬੰਦਾ ਜਿਹੜਾ ਉਹੀ ਦੇਸ਼ ਭਗਤ ਲੱਗੂਗਾ, ਉਹੀ ਪੰਥਕ ਰਵਾਇਤਾਂ ਮੁਤਾਬਕ ਚੱਲਦਾ ਲੱਗੂਗਾ, ਉਹੀ ਪੰਜਾਬ ਦਾ ਸੂਰਮਾ ਲੱਗੂਗਾ। ਆਪਾਂ ਥੋੜ੍ਹਾ ਜਿਹਾ ਬੌਧਿਕ ਪੱਧਰ ਤੇ ਉੱਤੇ ਉੱਠ ਗਏ, ਦੁਨੀਆ ਕਿੱਥੋਂ ਕਿੱਥੇ ਪਹੁੰਚ ਗਈ ਆ।
ਅਸੀਂ ਸਿਆਪਾ ਇੱਕ ਦੂਜੇ ਦੇ ਨਾਲ ਆਪਸ ਦੇ ਵਿੱਚ ਹੀ ਪਾਈ ਰੱਖਦੇ ਹਾਂ, ਇਹਨਾਂ ਗੱਲਾਂ ਨੂੰ ਸਮਝ ਗਏ। ਹੁਣ ਦੋ ਤਿੰਨ ਕੁੜੀਆਂ ਸਾਹਮਣੇ ਆਈਆਂ, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਨੇ ਗਲਤ ਕੀਤਾ, ਉਹਨਾਂ ਨੇ ਇੱਕ ਕੁੜੀ ਸਮਝ ਕੇ ਉਹਨੂੰ ਵਧੀਕੀ ਕੀਤੀ ਆ, ਕਿਸੇ ਬੰਦੇ ਦੇ ਗਲ ਪਾਓ। ਇੱਥੇ ਇੰਨੇ ਜਿਹੜੇ ਡੇਰਿਆਂ ਵਾਲੇ ਆ, ਉਹਨਾਂ ਦੇ ਵੱਲੋਂ ਗਲਤ ਕੰਮ ਕੀਤੇ ਜਾਂਦੇ, ਉਹਨਾਂ ਦੇ ਗਲ ਪੈ ਜਾਓ ਜਾਂ ਉਹਨਾਂ ਨੂੰ ਚੁੰਬੜ ਜਾਓ ਜਾ ਕੇ, ਉਹਨਾਂ ਨੂੰ ਜਾ ਕੇ ਤੁਸੀਂ ਨੁਕਸਾਨ ਪਹੁੰਚਾਓ। ਉਹਨਾਂ ਨੇ ਆਪਦਾ ਪੱਖ ਰੱਖਿਆ, ਉਹਨਾਂ ਨੇ ਠੀਕ ਆਪਦਾ ਪੱਖ ਰੱਖਿਆ। ਪਰ ਜੇ ਹੁਣ ਆਪਾਂ ਕੁੜੀਆਂ ਨੂੰ ਗਾਲਾਂ ਕੱਢੀਏ, ਕੁੜੀਆਂ ਬਾਅਦ ਦੇ ਵਿੱਚ ਉਹਨਾਂ ਬੰਦਿਆਂ ਨੂੰ ਗਾਲਾਂ ਕੱਢੀ ਜਾਣ, ਤੇ ਲੜ ਤਾਂ ਫਿਰ ਵੀ ਪੰਜਾਬੀ ਪੰਜਾਬੀ ਨਾਲ ਹੀ ਰਿਹਾ। ਆਪਾਂ ਥੋੜਾ ਜਿਹਾ ਇਸ ਗੱਲ ਤੋਂ ਉੱਤੇ ਉੱਠ ਗਏ। ਅੰਮ੍ਰਿਤਸਰ ਦੀ ਇੱਕ ਕੁੜੀ ਨੂੰ ਮੇਰੇ ਖਿਆਲ ਵੀ ਦੋ ਚਾਰ ਗਨਮੈਨ ਮਿਲੇ ਆ। ਹੁਣ ਕਈ ਲੋਕ ਇਹ ਗੱਲ ਕਹਿੰਦੇ ਵੀ ਸਰਕਾਰਾਂ ਜਿਹੜੀਆਂ ਉਹ ਦੇਖੋ ਜੀ ਗੰਦੀਆਂ ਰੀਲਾਂ ਬਣਾਉਣ ਵਾਲੀਆਂ ਨੂੰ ਇਹ ਦਿੰਦੀਆਂ ਗਨਮੈਨ ਤੇ ਚੰਗੇ ਲੋਕਾਂ ਦੀ ਇੱਥੇ ਸਿਕਿਉਰਿਟੀ ਨੂੰ ਖਤਰਾ। ਗੱਲ ਨੂੰ ਆਪਾਂ ਬਰੀਕੀ ਨਾਲ ਸਮਝਿਆ ਕਰੀਏ। ਸਰਕਾਰਾਂ ਨੇ ਉਲਾਂਭੇ ਤੋਂ ਬਚਣ ਦੇ ਲਈ ਹੀ ਸਾਰਾ ਕੁਝ ਕਰਨਾ ਹੁੰਦਾ, ਨੇਕ ਨੀਤੀ ਨਾਲ ਕੁਝ ਵੀ ਨਹੀਂ ਹੁੰਦਾ ਇੱਥੇ। ਨੇਕ ਨੀਤੀ ਨਾਲ ਤਾਂ ਇਕੱਲੇ ਆਪਦਿਆਂ ਨੂੰ ਗਨਮੈਨ ਮਿਲਦੇ ਉੱਥੇ, ਨਿੱਕੇ ਜਿਹੇ ਕੋਈ ਮਾੜੇ ਮੋਟੇ ਅਹੁਦੇ ਵਾਲੇ ਨੂੰ ਪੰਜ ਸੱਤ ਗਨਮੈਨ ਮਿਲ ਜਾਂਦੇ ਆ। ਪਰ ਜੇ ਮੰਨ ਲਓ ਇਹ ਕੁੜੀ ਮਾਰ ਦਿੱਤੀ ਜਾਵੇ, ਜਿਵੇਂ ਕਿ ਖਬਰਾਂ ਆਉਂਦੀਆਂ ਵੀ ਭਾਈ ਧਮਕੀ ਦੇਤੀ, ਆਹ ਕਰਤੀ, ਜੇ ਮੰਨ ਲਓ ਇਹ ਜਾਂ ਕਿਸੇ ਹੋਰ ਨੂੰ ਮਾਰ ਦਿੱਤਾ ਜਾਵੇ ਤੇ ਗੱਲ ਕਿਹਦੇ ਤੇ ਆਉਣੀ? ਸਰਕਾਰ ਤੇ, ਵੀ ਭਾਈ ਅਸੀਂ ਸ਼ਿਕਾਇਤ ਵੀ ਦਿੱਤੀ ਸੀ ਪਰ ਸਾਨੂੰ ਫੇਰ ਨਹੀਂ ਗਨਮੈਨ ਮਿਲੇ, ਹੁਣ ਬੰਦੇ ਨੂੰ ਮਾਰਤਾ ਜਾਂ ਔਰਤ ਨੂੰ ਮਾਰਤਾ। ਤੇ ਫਿਰ ਗੱਲ ਫਿਰ ਇਸ ਗੱਲ ਤੋਂ ਬਚਣ ਦੇ ਲਈ, ਇਸ ਟੈਗ ਤੋਂ ਬਚਣ ਦੇ ਲਈ ਸਰਕਾਰਾਂ ਜਿਹੜੀਆਂ ਉਹ ਕੋਸ਼ਿਸ਼ ਕਰਦੀਆਂ। ਉਹ ਆਪਾਂ ਸਹਿਮਤ ਹੋਈਏ ਅਸਹਿਮਤ ਹੋਈਏ, ਸਾਡੀ ਇਸ ਗੱਲ ਦੇ ਨਾਲ ਸਰਕਾਰਾਂ ਨੂੰ ਫਰਕ ਨਹੀਂ ਪੈਂਦਾ। ਸੋ ਮੇਰੀ ਬੇਨਤੀ ਹੈ ਭਾਈ ਵੀ ਨਾ ਤਾਂ ਆਪਾਂ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਇਹ ਇਸ ਵੇਲੇ ਟੈਗ ਲਾਈਏ ਵੀ ਉਹਨੇ ਜਬਰ ਜਨਾਹ ਕੀਤਾ, ਤੇ ਨਾ ਹੀ ਆਪਾਂ ਇਹ ਗੱਲ ਕਹੀਏ ਵੀ ਉਹਨੇ ਬਹੁਤ ਸੂਰਮਗਤੀ ਵਾਲਾ ਕੰਮ ਕੀਤਾ। ਅਦਾਲਤ ਦੇ ਉੱਤੇ ਕੰਮ ਛੱਡਦੇ ਆ, ਪੁਲਿਸ ਦੇ ਉੱਤੇ ਕੰਮ ਛੱਡਦੇ ਹਾਂ। ਹਾਲਾਂਕਿ ਵਕੀਲ ਸਾਹਿਬਾਨ ਦੇ ਵੱਲੋਂ ਗੱਲ ਕਹੀ ਗਈ ਹੈ ਵੀ ਸਾਨੂੰ ਲੱਗਦਾ ਜੀ ਕਿ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਉਹ ਜੇਕਰ ਸਰੈਂਡਰ ਕਰਤਾ, ਇਹਦਾ ਪੁਲਿਸ ਐਨਕਾਊਂਟਰ ਕਰ ਸਕਦੀ ਹੈ। ਹੋ ਸਕਦਾ ਭਾਈ ਉਹਨਾਂ ਦੇ ਕੋਲੇ ਕੋਈ ਜਾਣਕਾਰੀ ਹੋਵੇ ਇਦਾਂ ਦੀ, ਪਰ ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਲੁੱਕ ਆਊਟ ਨੋਟਿਸ ਵੀ ਜਾਰੀ ਕੀਤਾ ਹੋਇਆ, ਗ੍ਰਿਫਤਾਰੀ ਦਾ ਜਿਹੜਾ ਵਾਰੰਟ ਵੀ ਜਾਰੀ ਕੀਤਾ ਹੋਇਆ, ਤੇ ਅਸੀਂ ਭਾਈ ਦੁਬਈ ਦੇ ਵਿੱਚੋਂ ਉਹਨੂੰ ਲੈ ਕੇ ਆਉਣ ਦੀਆਂ ਕੋਸ਼ਿਸ਼ਾਂ ਕਰਾਂਗੇ। ਸਮਾਂ ਦੱਸੂਗਾ। ਮੈਂ ਇਸੇ ਗੱਲ ਕਰਕੇ ਕਹਿਣਾ ਵੀ ਭਾਈ ਕਿਸੇ ਉੱਤੇ ਕੋਈ ਦਾਅਵਾ ਨਾ ਕਰੋ ਵੀ ਭਾਈ ਇਹਨੇ ਐਉਂ ਕਰ ਹੀ ਦੇਣਾ ਤੇ ਆਹ ਚੰਗਾ ਤੇ ਆਹ ਮਾੜਾ। ਜਿਹਨੂੰ ਤੁਸੀਂ ਅਕਸਰ ਬਹੁਤ ਚੰਗਾ ਕਹਿੰਦੇ ਆ, ਉਹ ਵਿੱਚੋਂ ਹੋਰ ਹੀ ਕੁਝ ਨਿਕਲਦਾ ਹੁੰਦਾ। ਜਿਹਨੂੰ ਤੁਸੀਂ ਬਹੁਤ ਮਾੜਾ ਕਹਿੰਦੇ ਹੁੰਦੇ, ਪਾਣੀ ਪੀ ਪੀ ਕੇ ਨਿੰਦਦੇ ਹੁੰਦੇ, ਕਈ ਵਾਰ ਉਹ ਇੰਨੀ ਵਧੀਆ ਗੱਲ ਕਰ ਜਾਂਦਾ, ਤੁਹਾਨੂੰ ਆਪਣੇ ਆਪ ਤੇ ਸ਼ਰਮਿੰਦਗੀ ਹੁੰਦੀ ਹੈ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਹੋਰ ਦਿੰਦਾ। ਆਹ ਦੇਖੋ ਜੀ, ਹੁਣੇ ਡਾਕਟਰ ਰਵਜੋਤ ਦੀਆਂ ਉਹਦੀ ਸਾਬਕਾ ਘਰਵਾਲੀ ਦੇ ਨਾਲ ਤਸਵੀਰਾਂ ਵਾਇਰਲ ਹੋਈਆਂ। ਉਹਨੇ ਇਹ ਗੱਲ ਕਹੀ ਜੀ ਕਿ ਇਹ ਤਾਂ ਮੇਰੀ 8-10 ਸਾਲ ਪੁਰਾਣੀ ਜਿਹੜੀ ਆ ਪਹਿਲਾਂ ਵਾਲੀ ਘਰਵਾਲੀ, ਉਹਦੇ ਨਾਲ ਮੇਰੀਆਂ ਨਿੱਜੀ ਤਸਵੀਰਾਂ ਤੇ ਸ਼ਰੀਕੇਬਾਜ਼ੀ, ਜਿਹੜੀ ਸਿਆਸੀ ਸ਼ਰੀਕੇਬਾਜ਼ੀ, ਉਹਦੇ ਕਰਕੇ ਆਹ ਕੁਝ ਹੋਇਆ। ਪੰਜਾਬ ਦੇ ਕਿੰਨੇ ਲੋਕਾਂ ਨੇ, ਘੱਟੋ ਘੱਟ 10 ਬੰਦਿਆਂ ਨੇ ਤਾਂ ਮੈਨੂੰ ਹੀ ਉਹ ਫੋਟੋ ਭੇਜ ਦਿੱਤੀਆਂ, ਆਹ ਦੇਖੋ ਇਹ ਆਮ ਆਦਮੀ ਪਾਰਟੀ ਨੇ ਕੀ ਕੀਤਾ। ਮੇਰਾ ਕੀ ਇੰਟਰਸਟ ਹੈ ਇਹਦੇ ਵਿੱਚ? ਉਹਦੀਆਂ ਜੇ ਤਾਂ ਕਿਸੇ ਔਰਤ ਨੇ ਦੋਸ਼ ਲਾਏ ਹੋਣ ਤਾਂ ਮੈਂ ਕਹਾਂ ਜੀ ਕਿ ਔਰਤ ਨਾਲ ਧੱਕਾ ਹੋਇਆ। ਜਦੋਂ ਔਰਤ ਨਹੀਂ ਇਹ ਗੱਲ ਕਹਿ ਰਹੀ ਤਾਂ ਮੈਂ ਵਿੱਚ ਕਾਹਤੋਂ ਠਿੰਗ ਮਠਿੰਗੀ ਹੋਣ ਵਾਲਿਆਂ ਦੇ ਵਿੱਚ ਪੈਣਾ? ਲੋਕਾਂ ਨੂੰ ਕਾਹਲ ਇੰਨੀ ਸੀ, ਬਾਅਦ ਦੇ ਵਿੱਚ ਡਾਕਟਰ ਰਵਜੋਤ ਦਾ ਬਿਆਨ ਆ ਗਿਆ ਕਿ ਭਾਈ ਇਹਦਾ ਪੱਖ ਇਹ ਆ ਮੇਰਾ, ਫਿਰ ਕਿਸੇ ਨੇ ਮਾਫੀ ਨਹੀਂ ਮੰਗੀ ਵੀ ਭਾਈ ਮੈਂ ਗਲਤੀ ਕਰ ਲਈ, ਮੈਂ ਕਾਹਲੀ ਦੇ ਵਿੱਚ ਅੱਗ ਲੱਗੀ ਵਾਲਿਆਂ ਵਾਂਗੂ ਉਹਨੂੰ ਵੀ ਭੇਜਤੀ ਚੀਜ਼, ਇਹਨੂੰ ਵੀ ਭੇਜਤੀ। ਮੇਰੀ ਬੇਨਤੀ ਇਹ ਆ, ਹੁਣ ਕਈ ਲੋਕ ਇਹ ਗੱਲ ਕਹਿੰਦੇ ਵੀ ਕਮਲ ਕੌਰ ਦੀ ਇੱਕ ਨੀਲੀ ਵੀਡੀਓ ਸਾਹਮਣੇ ਆ ਗਈ, ਉਹਨੇ ਜੀ ਆਹ ਕਰਤੂਤ ਕੀਤੀ, ਉਹ ਵੀ ਸਾਹਮਣੇ ਆ ਗਈ। ਰੱਬ ਦਾ ਵਾਸਤਾ, ਪੰਜਾਬ ਦੇ ਬਹੁਤ ਸਾਰੇ ਮੁੱਦੇ ਹੋਰ ਆ, ਉਹਦੇ ਨਾਲ ਜੋ ਹੋਇਆ, ਜਿਹਨੇ ਕੀਤਾ ਉਹ ਜਾਣੇ। ਅਸ਼ਲੀਲਤਾ ਆਪਦੇ ਸਿਰਾਂ ਦੇ ਵਿੱਚੋਂ ਆਪਾਂ ਮੁਕਾਈਏ। ਮੈਨੂੰ ਸੱਚ ਇੱਕ ਸੱਜਣ ਨੇ ਗੱਲ ਕਹੀ, ਕਹਿੰਦਾ ਜੀ ਇਹ ਜ਼ਰੂਰੀ ਥੋੜ੍ਹੀ ਆ ਵੀ ਜਿਹੜੇ ਉਹਦੇ ਫੋਲੋਅਰ ਵਧੇ ਆ ਮਰਨ ਤੋਂ ਬਾਅਦ ਵੀ ਉਹ ਪੰਜਾਬੀ ਹੋਣ। ਬਾਈ ਜੀ, ਇਹਦੇ ਲਈ ਕਿਹੜਾ ਕੋਈ 25 ਤਰ੍ਹਾਂ ਦੇ ਤਾਲੇ ਲੱਗੇ ਆ? ਜਾ ਕੇ ਚੈੱਕ ਕਰ ਲਓ ਵੀ ਜਿਹੜੇ ਫੋਲੋਅਰ ਆ ਉਹਦੇ ਵਿੱਚ ਪੰਜਾਬੀ ਕਿੰਨੇ ਤੇ ਗੈਰ ਪੰਜਾਬੀ ਕਿੰਨੇ ਆ, ਤਾਂ ਪਤਾ ਲੱਗ ਜਾਣਾ। ਪਰ ਸਮਾਂ ਲਾਓ ਨਾ, ਸਾਰਾ ਕੁਝ ਮੇਰੇ ਕੋਲੋਂ ਜਾਂ ਕਿਸੇ ਹੋਰ ਦੇ ਕੋਲੋਂ ਕਾਹਤੋਂ ਭਾਲਦੇ? ਸਮਾਂ ਖਰਚੋ ਤੇ ਵਿੱਚੋਂ ਉਹਦੀ ਕੋਈ ਤਰਕ ਦੇ ਨਾਲ ਗੱਲ ਕਰ ਲਓ ਆਪਾਂ। ਪਰ ਮੈਂ ਤੁਹਾਨੂੰ ਇੱਕ ਗੱਲ ਸਿਰਫ ਕਹਿਣੀ ਚਾਹੁੰਦਾ ਅਖੀਰ ਤੇ। ਇੱਕ ਵੀਡੀਓ ਦੇਖੀ ਮੈਂ ਪਿਛਲੇ ਦਿਨ, ਬੜੀ ਵਧੀਆ ਸੀ, ਧੰਨਵਾਦ ਉਹਨਾਂ ਦਾ। ਉਹਨਾਂ ਨੇ ਉਦਾਹਰਨ ਦਿੱਤੀ ਇੱਕ ਇੰਟਰਵਿਊ ਦੇਣ ਵਾਲੇ ਨੇ। ਉਹ ਕਹਿੰਦਾ ਜੀ ਕਿ ਇੱਕ ਵਾਰੀ ਇੱਕ ਬੱਚੇ ਨੇ ਦੂਜੇ ਕੋਲੋਂ ਪੈਨ ਮੰਗਿਆ ਤੇ ਜਿਵੇਂ ਆਪਾਂ ਵਗਾ ਕੇ ਮਾਰਦੇ ਹੁੰਦੇ ਆ, "ਆਹ ਲੈ ਫੜ ਲਈਂ ਫਿਰ।" ਉਹਨੇ ਜਦੋਂ ਪੈਨ ਉਹਦੇ ਕੋਲੇ ਡਿੱਗਿਆ ਜਾ ਕੇ ਨੇੜੇ, ਤਾਂ ਅਧਿਆਪਕ ਨੇ ਪੈਨ ਚਲਾ ਕੇ ਮਾਰਨ ਵਾਲੇ ਬੱਚੇ ਦਾ ਹਯਾ ਲਾਹਿਆ ਵੀ ਤੁਹਾਨੂੰ ਪਤਾ ਵੀ ਕਲਮ ਦੀ ਕੀ ਅਹਿਮੀਅਤ ਹੁੰਦੀ ਆ? ਇਸ ਕਲਮ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਬਾਣੀ ਰਚੀ ਆ, ਇਸ ਕਲਮ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਗਏ ਆ, ਇਸ ਕਲਮ ਦੇ ਨਾਲ ਭਗਵਤ ਗੀਤਾ ਲਿਖੀ ਗਈ ਆ, ਇਸ ਕਲਮ ਦੇ ਨਾਲ ਦੁਨੀਆ ਦੇ ਮਹਾਨ ਗ੍ਰੰਥ ਲਿਖੇ ਗਏ ਆ। ਤੇ ਜੇ ਤੁਹਾਨੂੰ ਕਲਮ ਦੀ, ਪੈਨ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਸਤਿਕਾਰ ਨਹੀਂ ਕਰਨਾ ਆਉਂਦਾ, ਤੇ ਫਿਰ ਤੁਸੀਂ ਕਾਹਦੇ ਮਨੁੱਖ ਹੋ? ਕਿੰਨੀ ਸੋਹਣੀ ਗੱਲ ਕਹੀ ਆ। ਉਵੇਂ ਹੀ ਜੇਕਰ ਤੁਹਾਨੂੰ ਬੋਲਣ ਦੀ ਜਾਚ ਨਹੀਂ, ਮੂੰਹ ਦੇ ਵਿੱਚੋਂ ਸ਼ਬਦ ਕਿਹੜੇ ਕੱਢਣੇ ਆ, ਤੇ ਫਿਰ ਤੁਸੀਂ ਕਾਹਦੇ ਪੰਜਾਬੀ ਹੋ ਤੇ ਕਿਹੜੇ ਗੁਰੂ ਵਾਲੇ ਹੋ? ਆਪਣੇ ਆਪ ਨੂੰ ਵੀ ਸਵਾਲ ਕਰੀਏ ਆਪਾਂ।